ਬਹੁਤ ਸਾਰੇ ਲੋਕ ਅੱਜ ਕੱਲ੍ਹ ਸਾਡੇ 'ਚ ਬਿਮਾਰੀ ਹੈ, ਸਾਡੇ ਆਮ ਤੁਸੀਂ ਸ਼ਹਿਰਾਂ 'ਚ ਜਾਓ, ਅੱਵਲ ਤਾਂ ਪੂਰੇ ਮੁਲਕ ਦੇ ਵਿੱਚ ਹੀ ਤੇ ਦੋ ਚਾਰ ਲੋਕ ਮਿਲ ਜਾਣਗੇ ਜਿਹੜੇ ਤੁਹਾਨੂੰ ਇਹ ਕਹਿਣਗੇ, ਪੰਚਾਇਤਾਂ 'ਚ ਵੀ ਹੁੰਦੇ ਆ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ, ਜਿਨ੍ਹਾਂ ਦਾ ਇਹ ਡਾਇਲੋਗ ਹੁੰਦਾ ਹੈ ਕਿ ਯਾਰ ਮੈਂ ਜੋ ਕਹਿਣਾ ਮੂੰਹ ਤੇ ਹੀ ਕਹਿ ਦਿੰਦਾ। ਸੁਣਿਆ ਹੋਣਾ ਤੁਸੀਂ ਵੀ ਕਿਸੇ ਤੋਂ ਇਹ ਡਾਇਲਾਗ ਕਿ ਵੀ ਮੈਂ ਤਾਂ ਜੋ ਕਹਿਣਾ ਮੂੰਹ ਤੇ ਹੀ ਕਹਿਣਾ। ਇਹ ਲਫ਼ਜ਼ ਜਿਹੜਾ ਬੰਦਾ ਕਹਿ ਰਿਹਾ ਨਾ, ਇਹ ਅੱਖਰ ਜਿਹੜਾ ਮੂੰਹੋਂ ਕਹਿ ਰਿਹਾ, ਇਹ ਤੋਂ ਵੱਡਾ ਬੇਈਮਾਨ ਕੋਈ ਨਹੀਂ, ਕਿਉਂਕਿ ਇਹਦਾ ਦਿਲ ਇੰਨਾ ਛੋਟਾ ਹੈ ਕਿ ਇਹ ਕਿਸੇ ਦੀ ਛੋਟੀ ਜਿਹੀ ਵੀ ਗਲਤੀ ਆਪਣੇ ਦਿਲ 'ਚ ਸਮਾ ਨਹੀਂ ਸਕਦਾ, ਇਹ ਕਿਸੇ ਨੂੰ ਮਾਫ ਨਹੀਂ ਕਰ ਸਕਦਾ। ਇਹ ਇੱਕ ਮੱਖੀ ਦੀ ਤਰ੍ਹਾਂ ਜਿਹੜਾ ਪੂਰਾ ਖੂਬਸੂਰਤ ਜਿਸਮ ਛੱਡ ਕੇ ਜ਼ਖਮ ਦੇ ਉੱਤੇ ਜਾ ਕੇ ਬੈਠ ਗਈ। ਔਰ ਇਹ ਸੱਚ ਇਸ ਲਈ ਨਹੀਂ ਬੋਲ ਰਿਹਾ, ਇਹਨੂੰ ਅਸੀਂ ਸੱਚਾ ਤਾਂ ਨਹੀਂ ਕਹਿੰਦੇ। ਅਗਰ ਇਹਦੀ ਇਹ ਗੱਲ ਮੰਨ ਲਈਏ ਕਿ ਮੈਂ ਜੋ ਕਹਿਣਾ ਸੱਚ ਕਹਿਣਾ, ਮੂੰਹ ਤੇ ਹੀ ਕਹਿ ਦਿੰਨਾ, ਫਿਰ ਤਾਂ ਇਹਨੂੰ ਇਹ ਦੱਸ ਦੇਣਾ ਚਾਹੀਦਾ ਸੀ ਕਿ ਕਿਸ ਕਿਸ ਘਰ ਦੀ ਕਿਸ ਕਿਸ ਔਰਤ ਤੇ ਇਹਨੇ ਗੰਦੀ ਨਿਗਾਹ ਰੱਖੀ ਹੋਈ ਹੈ। ਅਗਰ ਇਹਨੂੰ ਸੱਚ ਬੋਲਣ ਦੀ ਆਦਤ ਹੁੰਦੀ ਤੇ ਦੱਸ ਦਿੰਦਾ। ਫਿਰ ਇਹ ਦੱਸ ਦਿੰਦਾ ਕਿ ਮੈਂ ਕਿਹਦੀ ਜਗ੍ਹਾ ਮਾਰੀ, ਮੈਂ ਕਿਹਦੇ ਵੱਟ ਦੇ ਉੱਤੇ ਜਾ ਕੇ ਦੋ ਫੁੱਟ ਆਪਣਾ ਖੇਤ ਉਧਰ ਨੂੰ ਕਰ ਲਿਆ। ਫਿਰ ਇਹ ਦੱਸ ਦਿੰਦਾ ਕਿ ਮੈਂ ਫਲਾਣੇ ਸੰਨ 'ਚ ਫਲਾਣੇ ਨਾਲ ਪੰਜ ਹਜ਼ਾਰ ਦੀ ਠੱਗੀ ਮਾਰੀ ਸੀ। ਫਿਰ ਇਹ ਦੱਸ ਦਿੰਦਾ ਕਿ ਮੈਂ ਫਲਾਣੇ ਦੇ ਨਾਲ ਬੇਈਮਾਨੀ ਕੀਤੀ, ਮੈਂ ਫਲਾਨੀ ਜਗ੍ਹਾ ਝੂਠੀ ਗਵਾਹੀ ਦਿੱਤੀ। ਕਿਉਂਕਿ ਇਹ ਆਪਣੇ ਐਬ ਛੁਪਾਉਂਦਾ ਹੈ ਔਰ ਦੂਸਰਿਆਂ ਦੇ ਐਬਾਂ ਨੂੰ ਬੋਲਣ ਦੇ ਲਈ ਆਪਣੇ ਆਪ ਨੂੰ ਤਮਗਾ ਵੀ ਦੇਣਾ ਚਾਹੁੰਦਾ ਹੈ ਕਿ ਜੀ ਮੈਂ ਤਾਂ ਬੋ- ਜੋ ਬੋਲਦਾ ਖਰਾ ਹੀ ਬੋਲਦਾ। ਇਹ ਖਰਾ ਨਹੀਂ ਬੋਲਦਾ, ਇਹ ਝੂਠ ਬੋਲਦਾ ਹੈ, ਕਿਉਂਕਿ ਇਹ ਸਮਾਜਿਕ ਵਿਵਸਥਾ 'ਚ ਲੋਕਾਂ ਨੂੰ ਤੋੜਨ ਦਾ ਕੰਮ ਕਰ ਰਿਹਾ, ਜੋੜਨ ਦਾ ਨਹੀਂ ਕਰ ਰਿਹਾ। ਕਮਾਲ ਇਹ ਥੋੜੀ ਹੈ ਕਿ ਤੁਸੀਂ ਕਿਸੇ ਨੂੰ ਤੋੜਨ ਦੇ ਲਈ ਕੁਝ ਕਰ ਰਹੇ ਹੋ, ਕਮਾਲ ਇਹ ਵੀ ਤੁਸੀਂ ਜੋੜ ਕਿੱਦਾਂ ਸਕਦੇ ਹੋ। ਮੇਰੇ ਪਿਤਾ ਜੀ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਸਾਨੀ ਲੁਧਿਆਣਵੀ ਰਹਿਮਤੁੱਲਾਹ ਅਲੈਹ, ਅਸੀਂ ਸਭ ਕੁਝ ਉਹਨਾਂ ਤੋਂ ਸਿੱਖਿਆ। ਉਹ ਅਕਸਰ ਇੱਕ ਗੱਲ ਸਾਨੂੰ, ਅਸੀਂ ਕੋਈ ਗੱਲ ਆ ਕੇ ਦੱਸਣੀ, ਉਹਨਾਂ ਨੇ ਇੱਕੋ ਹੀ ਸ਼ੇਰ ਸੁਣਾਉਣਾ ਬਾਰ ਬਾਰ। ਕਹਿੰਦੇ, ਯਾਰ ਬੇਟਾ, ਬਸਤੀ ਉਜੜਨਾ ਆਸਾਂ ਹੈ। ਮਤਲਬ ਜਿੱਦਾਂ ਕੋਈ ਘਰ ਹੈ, ਕੋਈ ਇਮਾਰਤ ਹੈ, ਅਗਰ ਉਹਨੂੰ ਤੋੜਨਾ ਹੋਵੇ ਤੇ ਅੱਜ ਕੱਲ੍ਹ ਤਾਂ ਜੇਬੀਸੀ ਮਸ਼ੀਨ ਲਿਆਓ, ਦੋ ਮਿੰਟ 'ਚ ਹੀ ਟੁੱਟ ਜਾਊ। ਬਸਤੀ ਉਜੜਨਾ ਆਸਾਂ ਹੈ, ਬਸਤੀ ਬਸਤੇ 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 ਬਸਤੀ ਹੈ। ਤੋੜਨਾ ਕੋਈ ਕਮਾਲ ਦੀ ਗੱਲ ਨਹੀਂ ਹੈ, ਜੋੜਨਾ ਕਮਾਲ ਦੀ ਗੱਲ। ਤਾਨਾ ਦੇ ਦੇਣਾ ਕਮਾਲ ਦੀ ਗੱਲ ਨਹੀਂ ਹੈ, ਸਬਰ ਕਰ ਲੈਣਾ ਕਮਾਲ ਦੀ ਗੱਲ। ਬੰਦਾ ਤਾਂ ਉਹੀ ਹੈ ਜਿਹੜਾ ਮੁਖ਼ਤਲਿਫ ਅਲੱਗ-ਅਲੱਗ ਰੰਗ, ਅਲੱਗ-ਅਲੱਗ ਮਿਜਾਜ ਦੇ ਲੋਕਾਂ ਨੂੰ। ਸੰਗਠਨ ਕਿਹਨੂੰ ਕਹਿੰਦੇ ਆ? ਜਮਾਤ ਕੀ ਹੁੰਦੀ ਹੈ? ਉਹ ਇਹੀ ਤਾਂ ਮਤਲਬ ਹੁੰਦਾ ਹੈ ਵੀ ਅਲੱਗ-ਅਲੱਗ ਬੋਲੀਆਂ, ਅਲੱਗ-ਅਲੱਗ ਮਿਜਾਜ, ਅਲੱਗ-ਅਲੱਗ ਤਰੀਕੇ ਦੇ ਲੋਕ ਇੱਕੋ ਹੀ ਜਗ੍ਹਾ, ਇੱਕੋ ਹੀ ਮਿਸ਼ਨ ਨੂੰ ਲੈ ਕੇ ਆਪਸ ਦੇ ਵਿੱਚ ਇਕੱਠੇ ਚੱਲਣ, ਤਾਂ ਹੀ ਤਾਂ ਅਸੀਂ ਕਹਿੰਦੇ ਵੀ ਇਤਫਾਕ ਦੀ ਗੱਲ ਹੈ। ਅਗਰ ਉਹ ਇਤਫਾਕ ਤੁਹਾਡੇ ਘਰ 'ਚ ਨਹੀਂ ਹੈ ਔਰ ਤੁਹਾਡੇ 'ਚ ਇੰਨੀ ਹਿੰਮਤ ਹੀ ਨਹੀਂ ਕਿ ਮਾਂ-ਬਾਪ ਦੀਆਂ ਦੋ ਗੱਲਾਂ ਸੁਣ ਲਓ, ਤੁਹਾਡੇ 'ਚ ਇੰਨੀ ਹਿੰਮਤ ਹੀ ਨਹੀਂ ਕਿ ਬੀਵੀ ਅਗਰ ਕੋਈ ਗਿਲਾ ਕਰਦੀ ਪਈ ਹੈ ਤੁਸੀਂ ਉਹਨੂੰ ਸੁਣ ਲਓ, ਤੁਹਾਡੇ 'ਚ ਇੰਨੀ ਵੀ ਹਿੰਮਤ ਨਹੀਂ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਗੱਲ ਕਰਨ ਤੋਂ ਡਰਦੇ ਪਏ ਨੇ, ਤੇ ਫਿਰ ਇਹਦਾ ਮਤਲਬ ਤੁਸੀਂ ਸਮਾਜ